ਇੱਕ ਅਹਿਮ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ, ਸਾਡੇ ਮੀਡੀਆ ਕਰਮੀ ਵੀ ਸੁਣ ਲੈਣ। ਗੋਗੀਆ ਸਾਹਿਬ ਕਹਿੰਦੇ ਵੀ ਮੇਰੇ ਕੋਲ ਲਿਸਟ ਪਈ ਹੈ, ਜਿਹੜੇ ਮੀਡੀਆ ਵਾਲੇ ਬਲੈਕਮੇਲ ਕਰਦੇ ਨੇ ਅਫਸਰਾਂ ਨੂੰ ਆ ਕੇ, ਉਹਨਾਂ ਦੀ ਲਿਸਟ ਕਹਿੰਦੇ ਮੈਂ ਵਿਜੀਲੈਂਸ ਦੇ ਐਸਐਸਪੀ ਸਾਹਿਬ ਨੂੰ ਦੇਣੀ ਹੈ। ਬਿਲਕੁਲ ਦੇਣੀ ਚਾਹੀਦੀ ਹੈ, ਪਰ ਮੈਂ ਇੱਕ ਬੇਨਤੀ ਕਰਦਾ ਮੇਅਰ ਸਾਹਿਬ ਨੂੰ, ਤੁਸੀਂ ਲਿਸਟ ਆਪਣੇ ਅਧਿਕਾਰੀਆਂ ਦੀ ਵੀ ਦੇ ਦਿਓ। ਤੁਹਾਡੀ ਪਾਰਖੂ ਨਜ਼ਰ ਦੇ ਨਾਲ ਇੱਕ ਦੋ ਵਾਰੀ ਤੁਸੀਂ ਪਰਖ ਲਿਓ ਵੀ ਕਿਹੜਾ ਸਹੀ ਹੈ, ਕੌਣ ਗਲਤ ਹੈ, ਪਰ ਜ਼ਿਆਦਾਤਰ ਗਿਣਤੀ ਗਲਤਾਂ ਦੀ ਨਿਕਲੂਗੀ, ਉਹਨਾਂ ਦੀ ਲਿਸਟ ਵੀ ਦੇ ਦਿਓ ਤਾਂ ਜੋ ਵਿਜੀਲੈਂਸ ਨਿਰਪੱਖ ਜਾਂਚ ਕਰਕੇ ਦੇਖੇ ਵੀ ਅਧਿਕਾਰੀ ਕਿੱਥੇ ਤੋਂ ਕਿੱਥੇ ਪਹੁੰਚ ਗਏ, ਕਿਹੜੇ ਕਿਹੜੀਆਂ ਕਮੀਆਂ ਨੇ ਡਿਪਾਰਟਮੈਂਟ ਦੇ ਵਿੱਚ, ਕਿਹੜੀਆਂ ਕਿਹੜੀਆਂ ਕਾਲੀਆਂ ਭੇਡਾਂ ਨੇ, ਸਾਰਾ ਕੁਝ ਸਾਹਮਣੇ ਆ ਜਾਊ।
ਇਹੋ ਜਿਹੇ ਚੈਨਲ ਵਾਲੇ ਹੈਗੇ, ਉਹ ਸਾਡੇ ਅਫਸਰਾਂ ਨੂੰ ਬਲੈਕਮੇਲ ਕਰੀ ਜਾਂਦੇ, ਉਹਨਾਂ ਦੀ ਆਪਣੀ ਇਨਵੋਲਵਮੈਂਟ ਹੈ।
ਜੀ।
ਉਹ ਤੁਹਾਨੂੰ ਮੈਂ ਫਿਰ ਵੀ ਦੱਸ ਦਾਂਗਾ, ਉਹ ਵੀ ਪੂਰੀ ਮੇਰੇ ਕੋਲ ਡਿਟੇਲ ਆ ਰਹੀ ਹੈ।
ਜੀ ਜੀ।
ਔਰ ਐਸਐਸਪੀ ਵਿਜੀਲੈਂਸ ਨਾਲ ਮੇਰੀ ਗੱਲ ਚੱਲ ਰਹੀ ਹੈ ਔਰ ਮੇਰੀ ਮੀਟਿੰਗ ਵੀ ਐਸੇ ਟੌਪਿਕ ਤੇ ਵੀ, ਕਿਉਂਕਿ ਕਈ ਛੋਟੇ ਚੈਨਲ ਵਾਲੇ ਪੂਰੇ ਮੀਡੀਆ ਨੂੰ ਬਦਨਾਮ ਕਰ ਰਹੇ, ਉਹ ਨਹੀਂ ਆਪਾਂ ਹੋਣ ਦਿਆਂਗੇ।
ਜੀ। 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 ਜੀ।
ਜੋ ਵੀ ਬਣਦੀ ਕਾਰਵਾਈ ਹੋਏਗੀ, ਮੈਂ ਪੂਰਾ ਤਿਆਰ ਬਰ ਤਿਆਰ ਹਾਂ, ਚਾਹੇ ਮੈਨੂੰ ਆਪਣੇ ਲੈਟਰ ਪੈਡ ਤੇ ਉਹਨਾਂ ਦੀ ਕੰਪਲੇਂਟ ਕਰਨੀ ਪਵੇ ਮੈਂ।
ਜੀ। ਲਿਖ ਕੇ ਦਿਓ।
ਮੇਅਰ ਸਾਹਿਬ ਕਹਿੰਦੇ ਵੀ ਤੁਹਾਡਾ ਕੰਮ ਹੈ ਜਿਹੜਾ ਖਬਰ ਚਲਾਉਣਾ ਹੈ, ਨਿਊਜ਼ ਚਲਾਉਣਾ ਹੈ। ਅਸੀਂ ਮੇਅਰ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ, ਮੀਡੀਆ ਕਰਮੀ ਹੋਣ ਦੇ ਨਾਤੇ ਖਬਰ ਚਲਾਉਣਾ ਹੀ ਸਾਡਾ ਕੰਮ ਹੈ, ਪਰ ਖਬਰ ਤਾਂ ਚੱਲੂਗੀ ਜੇ ਇੱਕ ਪੱਖ ਦੀ ਜਗ੍ਹਾ ਦੋਨੇ ਪੱਖ ਅਸੀਂ ਲਵਾਂਗੇ। ਇਸ ਕਰਕੇ ਅਧਿਕਾਰੀ ਨੇ ਜਿਹੜੇ ਕਾਰਪੋਰੇਸ਼ਨ ਦੇ, ਜਦੋਂ ਵੀ ਮੀਡੀਆ ਉਹਨਾਂ ਨੂੰ ਸਵਾਲ ਕਰਦੀ ਹੈ ਤਾਂ ਗੂੰਗੇ ਬਣ ਜਾਂਦੇ ਨੇ, ਉਹ ਬੋਲਦੇ ਨਹੀਂ। ਗੋਗੀਆ ਸਾਹਿਬ, ਇੱਕ ਇੱਕ ਗੱਲ ਦਾ ਸਬੂਤ ਆ ਸਾਡੇ ਕੋਲੇ, ਕਿੰਨੀ ਵਾਰੀ ਅਸੀਂ ਨਜਾਇਜ਼ ਬਿਲਡਿੰਗਾਂ ਦੇ ਬਾਰੇ ਉਹਨਾਂ ਨਾਲ ਗੱਲਬਾਤ ਕਰਨ ਗਏ ਆ, ਵੀਡੀਓ ਪਏ ਨੇ ਤੁਹਾਡੇ ਇੰਸਪੈਕਟਰ ਤੋਂ ਲੈ ਕੇ ਕਮਿਸ਼ਨਰ ਸਾਹਿਬ ਤੱਕ ਵਿੱਚ ਏਟੀਪੀ, ਐਮਟੀਪੀ, ਜੁਆਇੰਟ ਕਮਿਸ਼ਨਰ ਸਾਹਿਬ ਸਾਰਿਆਂ ਤੱਕ ਗੱਲਬਾਤ ਕੀਤੀ ਹੈ, ਪਰ ਕੋਈ ਵੀ ਅੱਗੋਂ ਜਵਾਬ ਨਹੀਂ ਦਿੰਦਾ, ਤਾਂ ਖਬਰ ਦੱਸੋ ਕਿਵੇਂ ਚਲਾਈਏ।
ਜੋ ਨਜਾਇਜ਼ ਬਿਲਡਿੰਗਾਂ ਚੱਲ ਰਹੀਆਂ ਜਾਂ ਹੋਰ ਵੀ ਜਿਹੜੇ ਇਲੀਗਲ ਜਿਹੜੇ ਵੀ ਉਹ ਚੱਲ ਰਹੇ, ਉਸ ਨੂੰ ਅਸੀਂ ਨੱਥ ਪਾਵਾਂਗੇ।
ਜੀ। ਜੀ।
ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ, ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ।
ਜੀ।
ਮੇਅਰ ਸਾਹਿਬ ਕਹਿੰਦੇ ਨੇ ਵੀ ਪੱਤਰਕਾਰ ਬਲੈਕਮੇਲ ਕਰਦੇ ਨੇ ਸਾਡੇ ਅਧਿਕਾਰੀਆਂ ਨੂੰ। ਕੀ ਅਧਿਕਾਰੀ ਫੀਮ ਵੇਚਦੇ ਨੇ ਜਾਂ ਅਧਿਕਾਰੀਆਂ ਦਾ ਕੋਈ ਕਲੋਨੀ ਦੇ ਵਿੱਚ ਹਿੱਸਾ ਪਾਇਆ ਹੋਇਆ? ਭਾਈ ਉਹਨਾਂ ਨੂੰ ਡਰਨ ਦੀ ਕੀ ਲੋੜ ਹੈ? ਬਲੈਕਮੇਲ ਹੋਣ ਦੀ ਉਹਨਾਂ ਨੂੰ ਲੋੜ ਨਹੀਂ, ਸਿਰਫ ਮੂੰਹ ਖੋਲ ਕੇ ਸੱਚਾ ਸੁੱਚਾ ਉਹ ਆਪਣਾ ਪੱਖ ਰੱਖਣ ਤਾਂ ਜੋ ਮੀਡੀਆ ਕਰਮੀ ਉਹ ਖਬਰ ਨੂੰ ਚਲਾ ਸਕੇ।
ਕਿਉਂਕਿ ਕਈ ਇਹੋ ਜਿਹੇ ਚੈਨਲ ਵਾਲੇ ਹੈਗੇ, ਉਹ ਸਾਡੇ ਅਫਸਰਾਂ ਨੂੰ ਬਲੈਕਮੇਲ ਕਰੀ ਜਾਂਦੇ, ਉਹਨਾਂ ਦੀ ਆਪਣੀ ਇਨਵੋਲਵਮੈਂਟ ਹੈ।
ਜੀ।
ਉਹ ਤੁਹਾਨੂੰ ਮੈਂ ਫਿਰ ਵੀ ਦੱਸ ਦਾਂਗਾ, ਉਹ ਵੀ ਪੂਰੀ ਮੇਰੇ ਕੋਲ ਡਿਟੇਲ ਆ ਰਹੀ ਹੈ।
ਬਹੁਤ ਅੱਛੀ ਗੱਲ ਹੈ, ਮੇਅਰ ਸਾਹਿਬ ਨੇ ਇਹ ਵੀ ਕਿਹਾ ਸਾਡੀ ਇੰਟਰਵਿਊ ਦੇ ਵਿੱਚ ਵੀ ਜਿਹੜੀਆਂ ਨਜਾਇਜ਼ ਬਿਲਡਿੰਗਾਂ ਨੇ ਉਹਨਾਂ ਦੇ ਅਸੀਂ ਨਕਸ਼ੇ ਪਾਸ ਕਰਕੇ ਉਹਨਾਂ ਤੋਂ ਪੈਸੇ ਭਰਾ ਲਾਂਗੇ।
ਪਰ ਕਿਤੇ ਨਾ ਕਿਤੇ ਮੇਅਰ ਸਾਹਿਬ ਇਹ ਜ਼ਰੂਰ ਦੇਖ ਲਿਓ ਵੀ ਜਿਹੜੀ ਨਜਾਇਜ਼ ਬਿਲਡਿੰਗ ਬਣ ਗਈ, ਤੁਸੀਂ ਉਹਦੇ ਪੈਸੇ ਕਿਵੇਂ ਭਰਵਾ ਲਓਗੇ, ਕਿਵੇਂ ਉਹਨੂੰ ਰੈਗੂਲਰ ਕਰ ਲਓਗੇ? ਨਹੀਂ ਹੋ ਸਕਦਾ ਇਹ, ਕਿਉਂਕਿ ਕੋਈ ਵੀ ਜੇ ਦਿਲ ਕਰੂਗਾ ਬਾਅਦ ਦੇ ਵਿੱਚ ਬਿਲਡਿੰਗ ਖੜੀ ਕਰ ਲੂਗਾ ਵੀ ਬਾਅਦ ਚ ਪੈਸੇ ਭਰ ਕੇ ਆਪਾਂ ਰੈਗੂਲਰ ਕਰਾ ਲਾਂਗੇ। ਪਰ ਤੁਸੀਂ ਉਹ ਅਧਿਕਾਰੀਆਂ ਨੂੰ ਤਾਂ ਪੁੱਛੋ ਜਿਨ੍ਹਾਂ ਦੇ ਸਮੇਂ ਦੇ ਵਿੱਚ ਇਹ ਨਜਾਇਜ਼ ਬਿਲਡਿੰਗਾਂ ਬਣੀਆਂ ਨੇ। ਇੱਕ ਇੰਸਪੈਕਟਰ ਤੋਂ ਡਿਊਟੀ ਸ਼ੁਰੂ ਹੋ ਜਾਂਦੀ ਹੈ, ਏਟੀਪੀ ਤੋਂ ਸ਼ੁਰੂ ਹੋ ਜਾਂਦੀ ਹੈ ਵੀ ਜਦੋਂ ਨੀਆਂ ਬੰਦੇ ਪੱਟਦੇ ਨੇ, ਨੀਆਂ ਤੋਂ ਲੈ ਕੇ ਉਹਦੀ ਕੰਪਲੀਸ਼ਨ ਸਰਟੀਫਿਕੇਟ ਤੱਕ ਇਹਦੀ ਡਿਊਟੀ ਬਣਦੀ ਹੈ। ਜਿਹੜਾ ਸ਼ਹਿਰ ਸਾਡਾ ਬਾਗਾਂ ਦਾ, ਪੱਥਰਾਂ ਦਾ ਸ਼ਹਿਰ ਬਣ ਗਿਆ, ਅਣਅਧਿਕਾਰਤ ਬਿਲਡਿੰਗਾਂ ਖੜੀਆਂ ਹੋ ਰਹੀਆਂ ਨੇ, ਟ੍ਰੈਫਿਕ ਦੀ ਸਮੱਸਿਆ ਹੋ ਰਹੀ ਹੈ। ਸਾਨੂੰ ਉਹਨਾਂ ਉਹ ਲੋਕਾਂ ਨੇ ਜਿਨ੍ਹਾਂ ਨੇ ਨਿਯਮਾਂ ਦੇ ਮੁਤਾਬਕ ਬਿਲਡਿੰਗਾਂ ਨਹੀਂ ਖੜੀਆਂ ਕਰੀਆਂ, ਉਹ ਇਕੱਲੇ ਜ਼ਿੰਮੇਵਾਰ ਨਹੀਂ ਹੈਗੇ, ਜ਼ਿੰਮੇਵਾਰ ਉਹ ਅਧਿਕਾਰੀ ਵੀ ਨੇ ਜਿਨ੍ਹਾਂ ਦੇ ਹੁੰਦੇ ਸਾਰਾ ਕੁਝ ਹੋਇਆ।
ਜਿੰਨੀਆਂ ਇਲੀਗਲ ਬਿਲਡਿੰਗਾਂ ਹੈ, ਉਹਨੂੰ ਰੈਗੂਲਰ ਕਰਾਉਣ ਵਾਸਤੇ ਪਹਿਲਾਂ ਤਾਂ ਉਹਨਾਂ ਨੂੰ ਕਹਿ ਰਿਹਾ ਵੀ ਨਕਸ਼ੇ ਪਾਸ ਕਰਾ ਜੀ, ਜ਼ਿਆਦਾ ਵਧੀਆ ਰਹੇਗਾ। ਇਹ ਫਿਰ ਵੀ ਨਹੀਂ ਲੱਗਣਗੇ। ਆਹ ਦੋ ਤਿੰਨ ਬਿਲਡਿੰਗਾਂ ਹੁਣ ਵੀ ਸੀਜ਼ ਕਰਾਈਆਂ ਡੀ ਸੀਲ ਵੀ ਕਰਾਉਣੀ ਹੈ, ਜੋ ਵੀ ਹੈਗਾ ਉਹ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏਗੀ।
ਜੀ।
ਹਾਸੇ ਹਾਸੇ 'ਚ ਕਹਿੰਦੇ ਵੀ ਤੁਸੀਂ ਮੇਰੇ ਅਫਸਰਾਂ ਨੂੰ ਕੁਝ ਨਹੀਂ ਕਹਿਣਾ, ਅਸੀਂ ਤਾਂ ਉਦਾਂ ਵੀ ਕਿਸੇ ਨੂੰ ਕੁਝ ਨਹੀਂ ਕਹਿੰਦੇ ਮੇਅਰ ਸਾਹਿਬ, ਫਿਰ ਇਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਤੁਹਾਨੂੰ ਦੇਣਾ ਪੈਣਾ। ਇਹ ਜਿਹੜੀ ਇੰਟਰਵਿਊ ਹੈ ਤੁਹਾਡੀ ਪੂਰੀ ਅਸੀਂ ਟੈਲੀਕਾਸਟ ਕਰਾਂਗੇ, ਇਹ ਨਹੀਂ ਹੈ ਵੀ ਕੋਈ ਲਫ਼ਜ਼ ਕੱਟਾਂਗੇ। ਪੂਰੀ ਇੰਟਰਵਿਊ ਦੇ ਵਿੱਚ ਤੁਸੀਂ ਕੀ ਕਿਹਾ, ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ, ਇੱਕ ਜ਼ਿੰਮੇਵਾਰ ਮੇਅਰ ਹੋ ਤੁਸੀਂ, ਤੁਹਾਡਾ ਰੁਤਬਾ ਬੜਾ ਸਾਫ਼ ਸੁਥਰਾ, ਤੁਹਾਡਾ ਪਾਰਟੀ 'ਚ ਅਕਸ ਹੈ। ਪਰ ਜੇ ਇਹ ਅਧਿਕਾਰੀਆਂ ਨੂੰ ਕੁਝ ਨਹੀਂ ਕਹਿਣਾ ਤਾਂ ਫਿਰ ਬੇਲਗਾਮ ਅਧਿਕਾਰੀ ਕੁਝ ਵੀ ਕਰਨਗੇ ਤਾਂ ਜਵਾਬਦੇਹ ਕੌਣ ਹੋਊਗਾ?
ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ, ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ।
ਜੀ।
ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਬਿਲਕੁਲ ਰਿਸ਼ਵਤਖੋਰੀ ਜਿਹੜੀ ਖਤਮ ਕਰ ਦਾਂਗੇ। ਤਿੰਨ ਸਾਲ ਪਹਿਲਾਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਸੀ ਵੀ ਜੇ ਕੋਈ ਅਧਿਕਾਰੀ ਰਿਸ਼ਵਤ ਮੰਗਦਾ ਤਾਂ ਉਹਦੇ ਤੇ ਤੁਸੀਂ ਵੀਡੀਓ ਪਾ ਸਕਦੇ ਹੋ। ਉਹਦੇ ਵਿੱਚ ਬਹੁਤ ਕੰਪਲੇਂਟਾਂ ਲੋਕਾਂ ਨੇ ਭੇਜੀਆਂ ਤੇ ਅਫਸਰ ਅਧਿਕਾਰੀ ਨੂੰ ਟੰਗਿਆ ਵੀ ਗਿਆ। ਤੇ ਹੁਣ ਹੁਣ ਉਹਨਾਂ ਨੇ ਫੇਰ ਸਾਰਿਆਂ ਦੀ ਜ਼ਿੰਮੇਵਾਰੀ ਲਾਈ ਹੈ, ਡੀਸੀ ਐਸਐਸਪੀ ਸਾਰਿਆਂ ਨੂੰ ਹਦਾਇਤ ਦਿੱਤੀ ਹੈ ਵੀ ਭਾਈ ਕੋਈ ਵੀ ਕਿਤੇ ਰਿਸ਼ਵਤਖੋਰੀ ਨਾ ਹੋਵੇ, ਕੋਈ ਨਜਾਇਜ਼ ਕੰਮ ਨਾ ਹੋਵੇ। ਜੇ ਕੰਮ ਹੁੰਦਾ ਤਾਂ ਸਾਡੇ ਐਮਐਲਏ ਜਿਹੜੇ ਉਹਦੀ ਕੰਪਲੇਂਟ ਕਰਨਗੇ ਜਾਂ ਸਾਰਾ ਡਾਟਾ ਦੇਣਗੇ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ ਅਧਿਕਾਰੀਆਂ ਨੇ ਤਾਂ ਇਹਨਾਂ ਦੇ ਦਿੱਗਜ ਨੇਤਾ ਜਿਹੜੇ ਕੱਟੜ ਇਮਾਨਦਾਰ ਕੇਜਰੀਵਾਲ ਸਾਹਿਬ ਦਿੱਲੀ 'ਚ ਬੈਠੇ ਨੇ, ਉਹ ਵੀ ਹਰਾਤੇ ਤੇ ਉਹ ਪਾਰਟੀ ਵੀ ਹਾਰ ਗਈ। ਕਿਉਂਕਿ ਜਿਹੜਾ ਉੱਥੇ ਮਸਲਾ ਹੋਇਆ ਸੀ ਸ਼ਰਾਬ ਵਾਲਾ, ਜਿਹਦੇ ਵਿੱਚ ਇਹਨਾਂ ਨੂੰ ਸ਼ਰਾਬ ਘੁਟਾਲੇ ਚ ਅੰਦਰ ਵੀ ਜਾਣਾ ਪਿਆ, ਉਹ ਪਾਲਿਸੀ ਵੀ ਭਾਈ ਅਧਿਕਾਰੀਆਂ ਨੇ ਬਣਾਈ ਸੀ।
ਇਮਾਨਦਾਰੀ ਨਾਲ ਬੈਠੇ, ਪਾਰਟੀ ਦੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ।
ਜੀ।
ਨੀਅਤ ਕਰਕੇ ਅਸੀਂ ਉਰੇ ਤੱਕ ਪਹੁੰਚੇ ਹਾਂ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ, ਅਮਨ ਅਰੋੜਾ, ਸਾਡੇ ਐਮਐਲਏ ਕੋਹਲੀ ਸਾਹਿਬ, ਉਹਨਾਂ ਦਾ ਡਾਕਟਰ ਬਲਵੀਰ ਜੀ, ਸਾਰਿਆਂ ਦਾ ਫੋਕਸ ਇਹ ਹੈ ਵੀ ਸ਼ਹਿਰ ਨੂੰ ਬਿਊਟੀਫੁਲ ਪਟਿਆਲਾ ਬਣਾਉਣਾ ਹੈ, ਐਗਜ਼ਾਮਪਲ ਸੈੱਟ ਕਰਨੀ ਹੈ। ਔਰ ਜਿਹੜੇ ਗਲਤ ਕੰਮ ਚੱਲ ਰਹੇ ਹੈ, ਜੋ ਨਜਾਇਜ਼ ਬਿਲਡਿੰਗਾਂ ਚੱਲ ਰਹੀਆਂ ਜਾਂ ਹੋਰ ਵੀ ਜਿਹੜੇ ਇਲੀਗਲ ਜਿਹੜੇ ਵੀ ਉਹ ਚੱਲ ਰਹੇ ਹੈ, ਉਸ ਨੂੰ ਅਸੀਂ ਨੱਥ ਪਾਵਾਂਗੇ।
ਜੀ।
ਤੇ ਮੇਅਰ ਸਾਹਿਬ ਕਹਿੰਦੇ ਮੇਰੇ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਪੁੱਛਣਾ। ਬਹੁਤ ਅੱਛੀ ਗੱਲ ਹੈ, ਨਹੀਂ ਪੁੱਛਦੇ, ਪਰ ਫਿਰ ਜ਼ਿੰਮੇਵਾਰ ਕੌਣ ਹੈ? ਮੇਅਰ ਸਾਹਿਬ, ਜੇ ਤੁਸੀਂ ਸਾਰਾ ਬਰਡਨ ਆਪਣੇ ਤੇ ਲੈ ਲਓਗੇ ਨਾ, ਤਾਂ ਫਿਰ ਇਹ ਕੰਮ ਨਹੀਂ ਚੱਲਣਾ, ਕਿਉਂਕਿ ਹਰ ਬੰਦਾ ਆਪਣੀ ਆਪਣੀ ਪ੍ਰੋਬਲਮ ਲੈ ਕੇ, ਆਪਣਾ ਕੰਮ ਲੈ ਕੇ ਅਧਿਕਾਰੀਆਂ ਕੋਲ ਹੀ ਜਾਂਦਾ ਹੈ। ਜੇ ਅਧਿਕਾਰੀ ਉਹ ਲੋਕਾਂ ਨੂੰ ਪੁੱਛਣਗੇ ਨਹੀਂ ਜਿਹੜੀ ਵੀ ਗੱਲ ਹੈ, ਤਾਂ ਫਿਰ ਉਹ ਮੀਡੀਆ ਕੋਲ ਜਾਂਦੇ ਆ। ਮੀਡੀਆ ਆ ਕੇ ਉਹਨਾਂ ਨਾਲ ਗੱਲਬਾਤ ਨਹੀਂ ਕਰੂਗੀ ਤਾਂ ਫਿਰ ਕੌਣ ਕਰੂ?
ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ, ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ, ਅਫਸਰਾਂ ਨੂੰ ਅਸੀਂ ਦੇਖਣਾ।
ਜੀ ਜੀ ਜੀ, ਨਹੀਂ ਨਹੀਂ, ਬਿਲਕੁਲ ਤਿਆਰ।
ਇਹ ਤੁਸੀਂ ਮੇਰੀ ਵੀ ਬੇਨਤੀ ਸਵੀਕਾਰ ਕਰਿਓ।
ਇਸ ਕਰਕੇ ਅਸੀਂ ਸਰਕਾਰ ਦੀ ਨੀਤ ਔਰ ਨੀਤੀ ਤੇ ਕੋਈ ਸ਼ੱਕ ਨਹੀਂ ਕਰਦੇ। ਮਾਨ ਸਾਹਿਬ ਚਾਹੁੰਦੇ ਨੇ ਵੀ ਰੰਗਲਾ ਪੰਜਾਬ ਬਣੇ। ਜਿਹੜੇ ਚੰਗੇ ਲੋਕ ਨੇ, ਗੋਗੀਆ ਸਾਹਿਬ ਤੁਸੀਂ ਪੁਰਾਣੇ ਜੁੜੇ ਹੋਏ ਹੋ, ਹੋਰ ਚੰਗੇ ਐਮਐਲਏ ਵੀ ਨੇ, ਸਾਰੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਸੇ ਤਰ੍ਹਾਂ ਚੰਗੇ ਅਧਿਕਾਰੀ ਵੀ ਨੇ ਮਹਿਕਮਿਆਂ ਦੇ ਵਿੱਚ, ਸਾਰਿਆਂ ਨੂੰ ਅਸੀਂ ਨਹੀਂ ਕਹਿ ਸਕਦੇ, ਪਰ ਜਿਹੜੇ ਕਰਪਟ ਅਧਿਕਾਰੀ ਨੇ, ਜੇ ਉਹਨਾਂ ਤੇ ਨੱਥ ਨਾ ਪਾਈ ਗਈ, ਜਿਹੜੇ ਰਿਸ਼ਵਤਖੋਰ ਨੇ, ਜਿਹੜੇ ਮੀਡੀਆ ਤੋਂ ਅੱਖਾਂ ਚੁਰਾਉਂਦੇ ਨੇ, ਦੂਰ ਦੂਰ ਭੱਜਦੇ ਨੇ, ਉਲਟਾ ਬਲੇਮ ਕਰਦੇ ਨੇ, ਜਿਹੜੇ ਡਿਊਟੀ ਨੂੰ ਡਿਊਟੀ ਨਹੀਂ ਸਮਝਦੇ, ਜਦੋਂ ਕਿ ਪਹਿਲਾਂ ਵੀ ਦੱਸਿਆ ਵੀ ਨੀਹਾਂ ਪੱਟਣ ਤੋਂ ਲੈ ਕੇ ਕੰਪਲੀਸ਼ਨ ਸਰਟੀਫਿਕੇਟ ਤੱਕ ਜ਼ਿੰਮੇਵਾਰੀ ਇਹਨਾਂ ਦੀ ਹੈ, ਤਾਂ ਇਸ ਕਰਕੇ ਇਹਨਾਂ ਤੇ ਨੱਥ ਪਾਉਣੀ ਜ਼ਰੂਰੀ ਹੈ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਲਾ ਹਾਲ ਨਾ ਕਿਤੇ ਹੋਵੇ।
ਤੁਸੀਂ ਮੇਰੇ ਧਿਆਨ ਚ ਲਿਆ ਰਹੇ ਹੋ, ਜਿਹੜਾ ਸਾਡਾ ਡਿਪਾਰਟਮੈਂਟ ਦਾ ਅਫਸਰ ਵੀ ਇਨਵੋਲਵ ਹੋਏਗਾ, ਉਹ ਤੇ ਵੀ ਇਨਕੁਆਇਰੀ ਕੀਤੀ ਜਾਏਗੀ।
ਜੀ।
ਤੁਸੀਂ ਦਿਮਾਗ 'ਚ ਭੁਲੇਖਾ ਕਰ ਦਿਓ, ਇਨਕੁਆਇਰੀ ਉਹ ਤੇ ਵੀ ਕਰੇਗੀ।
ਹੂੰ
ਜਿਹੜਾ ਸਿਸਟਮ ਹੈ, ਜਿੱਥੋਂ ਕੰਮ ਸ਼ੁਰੂ ਹੋ ਰਿਹਾ ਹੈ, ਮੈਂ ਉਹ ਉਸ ਸਟੇਜ ਤੇ ਜਾ ਰਿਹਾ, ਮੈਂ ਸਿੱਧਾ ਉੱਪਰਲੀ ਸਟੇਜ ਤੇ ਨਹੀਂ ਜਾ ਰਿਹਾ।
ਅਸੀਂ ਮੀਡੀਆ ਕਰਮੀ ਹੋਣ ਦੇ ਨਾਤੇ ਸਰਕਾਰ ਤੱਕ ਸਾਡਾ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਚਾਹੁੰਦੇ ਹਾਂ ਵੀ ਕਈ ਤਾਂ ਅਧਿਕਾਰੀ ਐਸੇ ਨੇ ਭਾਈ, ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਆ ਫੋਨ ਨਹੀਂ ਚੁੱਕਦੇ, ਤੇ ਕਈਆਂ ਨੇ ਤਾਂ ਸਾਡੇ ਨੰਬਰ ਵੀ ਬਲੈਕ ਲਿਸਟ 'ਚ ਪਾਏ ਹੋਏ ਨੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ। ਉਹਨਾਂ ਦਾ ਕੀ ਕਰੋਗੇ ਤੁਸੀਂ? ਇਹਦਾ ਮਤਲਬ ਜਵਾਬਦੇਹ ਹੈ ਨਹੀਂ। ਪਿਛਲੇ ਸਮੇਂ ਦੀ ਜੇ ਗੱਲਬਾਤ ਕਰੀਏ, ਜਦੋਂ ਸਰਕਾਰ ਨਵੀਂ ਬਣੀ, ਖਾਸ ਕਰਕੇ ਸਨੌਰ ਹਲਕੇ ਦੇ ਕਲੋਨਾਈਜ਼ਰਾਂ ਦੇ ਉੱਤੇ ਡੀਸੀ ਸਾਹਿਬ ਵੱਲੋਂ ਹੁਕਮ ਹੋਇਆ, ਸੱਠ ਕਲੋਨਾਈਜ਼ਰਾਂ ਤੇ ਕਹਿੰਦੇ ਵੀ ਪਰਚੇ ਦਰਜ ਕਰ ਦਿਓ, ਇਹਨਾਂ ਨੇ ਨਜਾਇਜ਼ ਕਲੋਨੀਆਂ ਕੱਟੀਆਂ ਹੋਈਆਂ ਨੇ। ਅਸੀਂ ਕਈ ਕਲੋਨਾਈਜ਼ਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਇੰਟਰਵਿਊ ਕੀਤੀ ਵੀ ਭਾਈ ਤੁਹਾਡੇ ਤੇ ਪਰਚੇ ਦਰਜ ਹੋਣ ਲੱਗੇ ਆ। ਉਸ ਤੋਂ ਬਾਅਦ ਅਸੀਂ ਖੁਦ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਏਡੀਸੀ ਸਾਹਿਬ ਦੀ ਡਿਊਟੀ ਲਾਈ ਹੋਈ ਸੀ, ਏਡੀਸੀ ਸਾਹਿਬ ਨਾਲ ਮੈਂ ਖੁਦ ਜਾ ਕੇ ਗੱਲਬਾਤ ਕੀਤੀ ਵੀ ਪਰਚੇ ਜ਼ਰੂਰ ਕਰੋ ਕਿਉਂਕਿ ਇਹਨਾਂ ਨੇ ਨਜਾਇਜ਼ ਕਲੋਨੀਆਂ ਕੱਟੀਆਂ ਨੇ, ਪਰ ਪਰਚੇ ਤੁਹਾਡੇ ਅਧਿਕਾਰੀਆਂ ਤੇ ਵੀ ਦਰਜ ਹੋਣੇ ਚਾਹੀਦੇ ਨੇ। ਇੱਕ ਛੋਟੇ ਤੋਂ ਛੋਟੇ ਅਧਿਕਾਰੀ ਤੋਂ ਲੈ ਕੇ ਈਓ ਲੈਵਲ ਤੱਕ, ਏਸੀਏ ਤੱਕ, ਸੀਏ ਤੱਕ ਸਭ ਤੇ ਪਰਚੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਦੀ ਨਿਗਰਾਨੀ 'ਚ ਨਜਾਇਜ਼ ਕਲੋਨੀਆਂ ਕੱਟੀਆਂ ਗਈਆਂ ਨੇ। ਤਾਂ ਕਰਕੇ ਭਾਈ ਸਾਹਿਬ ਜੇ ਇੱਕ ਕਲੋਨਾਈਜ਼ਰ ਤੇ ਇੱਕ ਪਰਚਾ ਦਰਜ ਹੋਊਗਾ ਤਾਂ ਤੁਹਾਡੇ ਅਧਿਕਾਰੀਆਂ ਤੇ ਸੱਠ ਸੱਠ ਪਰਚੇ ਦਰਜ ਹੋਣਗੇ। ਹੁਣ ਸੋਚ ਲਓ ਵੀ ਨਗਰ ਨਿਗਮ ਦੇ ਵਿੱਚ ਜੋ ਸਾਰਾ ਕੁਝ ਗਲਤ ਹੋ ਰਿਹਾ, ਉਹ ਸਿਰਫ ਇੱਕ ਬਿਲਡਿੰਗ ਦਾ ਮਾਲਕ ਹੀ ਜ਼ਿੰਮੇਵਾਰ ਨਹੀਂ, ਉਹ ਅਧਿਕਾਰੀ ਵੀ ਜ਼ਿੰਮੇਵਾਰ ਨੇ ਜਿਹਦੇ ਸਮੇਂ ਦੇ ਦੌਰਾਨ ਇਹ ਸਾਰਾ ਕੁਝ ਹੋਇਆ। ਤੁਸੀਂ ਕਹਿੰਦੇ ਅਫਸਰਾਂ ਨੂੰ ਬਲੈਕਮੇਲ ਕਰਦੇ ਆ, ਕਿਹੜੇ ਅਫਸਰ ਨੂੰ ਬਲੈਕਮੇਲ ਕਰਦੇ ਆ? ਅਫਸਰ ਬਲੈਕਮੇਲ ਕਿਉਂ ਹੁੰਦੇ ਆ? ਕਿਉਂਕਿ ਅਸੀਂ ਖੁਦ ਇੱਥੇ ਤਿੰਨ ਚਾਰ ਮਹੀਨੇ ਤੋਂ ਕਈ ਚੀਜ਼ਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਨੇ, ਉਹ ਤੜਫਦੇ ਆ। ਇੱਕ ਇੰਸਪੈਕਟਰ ਤੋਂ ਲੈ ਕੇ ਤੁਹਾਡੇ ਕਮਿਸ਼ਨਰ ਤੱਕ ਜਵਾਬ ਦੇਣ ਨੂੰ ਤਿਆਰ ਨਹੀਂ। ਕਿਸ ਤਰ੍ਹਾਂ ਕੁੰਦਨ ਗੋਗੀਆ ਜੀ ਉਹਨਾਂ ਨੂੰ ਹੈਂਡਲ ਕਰਨ? ਅਸੀਂ ਤੁਹਾਡੇ ਅਧਿਕਾਰੀਆਂ ਨੂੰ ਕਦੇ ਇਸ ਵਿਸ਼ੇ 'ਚ ਕੋਈ ਇਸ਼ਾਰਾ ਵੀ ਨਹੀਂ ਕੀਤਾ ਵੀ ਸਾਡੀ ਕੋਈ ਸੈਟਿੰਗ ਕਰਾ ਦਿਓ ਜਾਂ ਸਾਨੂੰ ਕੋਈ ਲੈਣ ਦੇਣ ਕਰ ਲਓ। ਇਸ ਕਰਕੇ ਅਸੀਂ ਇਹ ਗੱਲ ਦੇ ਪੱਕੇ ਜ਼ਿੰਮੇਵਾਰ ਹਾਂ ਵੀ ਤੁਹਾਡੇ ਅਧਿਕਾਰੀਆਂ ਤੋਂ ਅਸੀਂ ਕਦੇ ਐਸੀ ਕੋਈ ਮੰਗ ਨਹੀਂ ਕੀਤੀ, ਪਰ ਤੁਸੀਂ ਜ਼ਰੂਰ ਉਹ ਅਧਿਕਾਰੀਆਂ ਨੂੰ ਸਾਹਮਣੇ ਲੈ ਕੇ ਆਓ ਜਿਹੜੇ ਮੀਡੀਆ ਨੂੰ ਬਦਨਾਮ ਕਰਦੇ ਨੇ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ।
ਕਿਉਂਕਿ ਕਈ ਇਹੋ ਜਿਹੇ ਚੈਨਲ ਵਾਲੇ ਹੈਗੇ, ਉਹ ਸਾਡੇ ਅਫਸਰਾਂ ਨੂੰ ਬਲੈਕਮੇਲ ਕਰੀ ਜਾਂਦੇ, ਉਹਨਾਂ ਦੀ ਆਪਣੀ ਇਨਵੋਲਵਮੈਂਟ ਹੈ।
ਜੀ।
ਉਹ ਤੁਹਾਨੂੰ ਮੈਂ ਫਿਰ ਵੀ ਦੱਸ ਦਾਂਗਾ, ਉਹ ਵੀ ਪੂਰੀ ਮੇਰੇ ਕੋਲ ਡਿਟੇਲ ਆ ਰਹੀ ਹੈ।
ਬਾਗਾਂ ਦੇ ਸ਼ਹਿਰ ਪਟਿਆਲਾ ਦੇ ਲਈ ਆਪਾਂ ਕੀ ਗੱਲਬਾਤ ਕੁੰਦਨ ਗੋਗੀਆ ਜੀ ਨਾਲ ਕੀਤੀ ਹੈ, ਉਹ ਸਾਰੀ ਦੀ ਸਾਰੀ ਗੱਲਬਾਤ ਤੁਸੀਂ ਆਪਣੀ ਸਕਰੀਨ ਤੇ ਸੁਣ ਸਕਦੇ ਹੋ, ਦੇਖ ਸਕਦੇ ਹੋ, ਤੇ ਕਿਰਪਾ ਕਰਕੇ ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀ ਸਾਡਾ ਸ਼ਹਿਰ ਹੈ ਕਿਸ ਤਰ੍ਹਾਂ ਸੁੰਦਰ ਬਣ ਸਕਦਾ ਹੈ, ਕਿਵੇਂ ਕਰਪਟ ਅਧਿਕਾਰੀਆਂ ਤੇ ਨਕੇਲ ਕਸੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਦੇ ਟਕਸਾਲੀ ਆਗੂ ਕੁੰਦਨ ਗੋਗੀਆ ਜੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ, ਪਟਿਆਲਾ ਦੇ ਮੇਅਰ ਲਗਾਏ ਗਏ ਨੇ, ਕਿਸ ਤਰ੍ਹਾਂ ਦੇਖਦੇ ਨੇ ਆਪਣੀ ਜੌਬ ਨੂੰ, ਡਿਊਟੀ ਨੂੰ, ਤੇ ਗੱਲਬਾਤ ਕਰਦੇ ਹਾਂ ਗੋਗੀਆ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਤੁਹਾਡਾ ਏ ਵਨ ਚੈਨਲ ਵਾਲਿਆਂ ਦਾ।
ਜੀ।
ਸਾਡੀ ਇੱਕ ਡਿਊਟੀ ਹੈ ਪਬਲਿਕ ਦੇ ਕੰਮਾਂ ਵਾਸਤੇ ਅਸੀਂ ਬੈਠੇ ਹਾਂ।
ਜੀ।
ਸਰਕਾਰ ਨੇ ਸਾਨੂੰ ਚੁਣ ਕੇ ਮੈਨੂੰ ਮੇਅਰ ਲਾਇਆ, ਤਾਂ ਮੇਅਰ ਦੀਆਂ ਜਿਹੜੀਆਂ ਡਿਊਟੀਆਂ ਹੁੰਦੀਆਂ, ਉਹ ਡਿਊਟੀਆਂ ਨਿਭਾ ਰਹੇ ਹਾਂ।
ਜੀ। ਹੂੰ।
ਔਰ ਜਿਹੜੇ ਸ਼ਹਿਰ ਦੇ ਕੰਮ ਪੁਰਾਣੇ ਚੱਲੇ ਆ ਰਹੇ ਹੈ, ਜਿਹੜੇ ਪ੍ਰੋਜੈਕਟ ਸਾਡੇ ਰਹਿੰਦੇ ਆ, ਉਹ ਪਾਈਪਲਾਈਨ 'ਚ ਹੈ, ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ।
ਜੀ।
ਡੈਰੀ ਫਾਰਮ ਤੇ ਵੀ ਕੰਮ ਕਰ ਰਹੇ ਹਾਂ ਅਸੀਂ, ਲੇਕ ਤੇ ਵੀ ਕੰਮ ਕਰ ਰਹੇ ਹਾਂ, ਹੈਰੀਟੇਜ ਸਟਰੀਟ ਤੇ ਵੀ ਕੰਮ ਕਰ ਰਹੇ ਹਾਂ, ਡੋਗ ਸਟੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਪਸ਼ੂ ਧਨ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਪਾਈਪਲਾਈਨ 'ਚ ਹੈ, ਅਜੇ ਥੋੜ੍ਹੀ ਦੇਰ ਹੋਈ ਹੈ।
ਜੀ।
ਅਹ ਦੋ ਤਿੰਨ ਮਹੀਨੇ ਬਾਅਦ ਆਪਾਂ ਇਸ ਤੇ ਰਿਪੋਰਟ ਕਾਰਡ ਪੇਸ਼ ਕਰਾਂਗੇ, ਉਹ ਟਾਈਮ ਲੱਗੇਗਾ।
ਜੀ। ਜੀ। ਕਹਿੰਦੇ ਚੰਗੇ ਕੰਮ ਸਰਕਾਰ ਜਿਹੜੇ ਸ਼ੁਰੂ ਕੀਤੇ ਹੋਏ ਨੇ ਉਹਨਾਂ ਤੇ ਥੋੜਾ ਸਮਾਂ ਲੱਗੂਗਾ, ਦੋ ਤਿੰਨ ਮਹੀਨੇ ਬਾਅਦ ਉਹਨਾਂ ਤੇ ਵੀ ਆਪਾਂ ਰਿਪੋਰਟ ਕਾਰਡ ਇੱਕ ਲੈ ਕੇ ਆਵਾਂਗੇ। ਪਰ ਪੁਰਾਣੇ ਸਮੇਂ ਦੇ ਕੁਝ ਕੰਮ ਐਸੇ ਵੀ ਚੱਲ ਰਹੇ ਨੇ ਜਿਹੜੇ ਇਲੀਗਲ ਐਕਟੀਵਿਟੀਜ਼ ਹੈ ਜੀ, ਅਨਅਧਿਕਾਰਤ ਬਿਲਡਿੰਗਾਂ ਨੇ ਬਣੀ ਜਾਂਦੀਆਂ ਨੇ, ਹਲੇ ਵੀ ਬਣੀ ਜਾਂਦੀਆਂ ਨੇ। ਸਾਡੇ ਅਧਿਕਾਰੀਆਂ ਦੇ ਧਿਆਨ 'ਚ ਵੀ ਅਸੀਂ ਲੈ ਕੇ ਆਉਂਦੇ, ਲੋਕ ਵੀ ਲੈ ਕੇ ਆਉਂਦੇ ਆ, ਪਰ ਕੋਈ ਵੀ ਉਹ ਤੇ ਸੁਣਨ ਨੂੰ ਤਿਆਰ ਨਹੀਂ। ਇਹਦਾ ਕੀ ਕਾਰਨ ਹੈ?
ਦੇਖੋ, ਐਸਾ ਤੁਹਾਡਾ ਹੈਗਾ ਚੈਨਲ, ਤੁਸੀਂ ਮੀਡੀਆ ਵਾਲੇ ਹੋ, ਤੁਹਾਡੀ ਡਿਊਟੀ ਹੈ ਤੁਸੀਂ ਉਹਨੂੰ ਹਾਈਲਾਈਟ ਕਰੋ।
ਜੀ। ਜੀ। ਜੀ।
ਸਾਡੀ ਡਿਊਟੀ ਹੈ, ਸਾਡੇ ਅਫਸਰ ਹੈਗੇ, ਅਸੀਂ ਦੇਖਣਾ ਵੀ ਕਿਵੇਂ ਕੰਮ ਕਰਨਾ ਔਰ ਕੰਮ ਕਰਾਂਗੇ।
ਜੀ।
ਜੋ ਅਧਿਕਾਰ ਖੇਤਰ 'ਚ ਮੇਰੇ ਹੈ,
ਜੀ।
ਜੋ ਬਿਲਡਿੰਗ ਬਗੈਰ ਨਕਸ਼ੇ ਤੇ ਪਾਸ ਹੋਏਗੀ, ਉਹਦੇ ਤੇ ਐਕਸ਼ਨ ਕੀਤਾ ਜਾਏਗਾ, ਜੋ ਬਣਦੀ ਕਾਰਵਾਈ ਹੈ ਉਸ ਤੇ ਕਾਰਵਾਈ ਕੀਤੀ ਜਾਏਗੀ।
ਜੀ। ਜੀ।
ਤੁਸੀਂ ਇਹ ਦਿਮਾਗ 'ਚੋਂ ਕੱਢ ਦਿਓ ਵੀ ਸ਼ਾਇਦ ਵੀ ਕਾਰਵਾਈ ਨਹੀਂ ਹੋਈ।
ਜੀ।
ਜੋ ਪਹਿਲਾਂ ਹੁੰਦਾ ਰਿਹਾ, ਪਹਿਲਾਂ ਦਾ ਤਾਂ ਮੈਨੂੰ ਪਤਾ ਨਹੀਂ, ਆਪਣੀ ਗਰੰਟੀ ਮੈਂ ਲੈ ਸਕਦਾ ਵੀ ਮੈਂ ਪੈਂਤੀ ਦਿਨ ਦਾ ਰਿਪੋਰਟ ਕਾਰਡ ਦੇ ਵਿੱਚ ਜਿੰਨੀਆਂ ਇਲੀਗਲ ਬਿਲਡਿੰਗਾਂ ਹੈ, ਉਹਨੂੰ ਰੈਗੂਲਰ ਕਰਾਉਣ ਵਾਸਤੇ ਪਹਿਲਾਂ ਤਾਂ ਉਹਨਾਂ ਨੂੰ ਕਹਿ ਰਿਹਾ ਵੀ ਨਕਸ਼ੇ ਪਾਸ ਕਰਾ, ਜ਼ਿਆਦਾ ਵਧੀਆ ਰਹੇਗਾ।
ਹੂੰ ਜੀ।
ਇਹ ਫਿਰ ਵੀ ਨਹੀਂ ਲੱਗਣਗੇ। ਆਹ ਦੋ ਤਿੰਨ ਬਿਲਡਿੰਗਾਂ ਹੁਣ ਵੀ ਸੀਜ਼ ਕਰਾਈਆਂ, ਡੀ ਸੀਲ ਵੀ ਕਰਾਉਣੀ ਹੈ, ਜੋ ਵੀ ਹੈਗਾ ਉਹ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਜੀ।
ਸਰਕਾਰ ਦਾ ਰੈਵਨਿਊ ਵਧਾਉਣਾ ਹੈ, ਉਹ ਟਾਰਗੇਟ ਹੈ।
ਹੂੰ
ਇਮਾਨਦਾਰੀ ਨਾਲ ਬੈਠੇ, ਪਾਰਟੀ ਦੀ ਨੀਤ ਔਰ ਨੀਅਤ ਦੋਨੋਂ ਸਾਫ਼ ਹੈ।
ਜੀ।
ਨੀਅਤ ਕਰਕੇ ਅਸੀਂ ਉਰੇ ਤੱਕ ਪਹੁੰਚੇ ਹਾਂ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ, ਅਮਨ ਅਰੋੜਾ, ਸਾਡੇ ਐਮਐਲਏ ਕੋਹਲੀ ਸਾਹਿਬ, ਉਹਨਾਂ ਦਾ ਡਾਕਟਰ ਬਲਵੀਰ ਜੀ, ਸਾਰਿਆਂ ਦਾ ਫੋਕਸ ਇਹ ਹੈ ਵੀ ਸ਼ਹਿਰ ਨੂੰ ਬਿਊਟੀਫੁਲ ਪਟਿਆਲਾ ਬਣਾਉਣਾ ਹੈ, ਐਗਜ਼ਾਮਪਲ ਸੈੱਟ ਕਰਨੀ ਹੈ। ਔਰ ਜਿਹੜੇ ਗਲਤ ਕੰਮ ਚੱਲ ਰਹੇ ਹੈ, ਜੋ ਨਜਾਇਜ਼ ਬਿਲਡਿੰਗਾਂ ਚੱਲ ਰਹੀਆਂ ਜਾਂ ਹੋਰ ਵੀ ਜਿਹੜੇ ਇਲੀਗਲ ਜਿਹੜੇ ਵੀ ਉਹ ਚੱਲ ਰਹੇ ਹੈ, ਉਸ ਨੂੰ ਅਸੀਂ ਨੱਥ ਪਾਵਾਂਗੇ।
ਜੀ। ਜੀ।
ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ।
ਜੀ।
ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ, ਅਫਸਰਾਂ ਨੂੰ ਅਸੀਂ ਦੇਖਣਾ।
ਜੀ। ਜੀ।
ਇਹ ਤੁਸੀਂ ਮੇਰੀ ਵੀ ਬੇਨਤੀ ਸਵੀਕਾਰ ਕਰਿਓ।
ਨਹੀਂ ਨਹੀਂ, ਬਿਲਕੁਲ ਧਿਆਨ ਸਰ।
ਹਾਂ, ਕਿਉਂਕਿ ਕਈ ਇਹੋ ਜਿਹੇ ਚੈਨਲ ਵਾਲੇ ਹੈਗੇ, ਉਹ ਸਾਡੇ ਅਫਸਰਾਂ ਨੂੰ ਬਲੈਕਮੇਲ ਕਰੀ ਜਾਂਦੇ, ਉਹਨਾਂ ਦੀ ਆਪਣੀ ਇਨਵੋਲਵਮੈਂਟ ਹੈ।
ਜੀ।
ਉਹ ਤੁਹਾਨੂੰ ਮੈਂ ਫਿਰ ਵੀ ਦੱਸ ਦਾਂਗਾ, ਉਹ ਵੀ ਪੂਰੀ ਮੇਰੇ ਕੋਲ ਡਿਟੇਲ ਆ ਰਹੀ ਹੈ।
ਜੀ ਜੀ।
ਔਰ ਐਸਐਸਪੀ ਵਿਜੀਲੈਂਸ ਨਾਲ ਮੇਰੀ ਗੱਲ ਚੱਲ ਰਹੀ ਹੈ ਔਰ ਮੇਰੀ ਮੀਟਿੰਗ ਵੀ ਐਸੇ ਟੌਪਿਕ ਤੇ ਵੀ ਕਿਉਂਕਿ ਕਈ ਛੋਟੇ ਚੈਨਲ ਵਾਲੇ ਪੂਰੇ ਮੀਡੀਆ ਨੂੰ ਬਦਨਾਮ ਕਰ ਰਹੇ, ਉਹ ਨਹੀਂ ਆਪਾਂ ਹੋਣ ਦਿਆਂਗੇ।
ਜੀ। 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 ਜੀ।
ਜੋ ਵੀ ਬਣਦੀ ਕਾਰਵਾਈ ਹੋਏਗੀ, ਮੈਂ ਪੂਰਾ ਤਿਆਰ ਬਰ ਤਿਆਰ ਹਾਂ।
ਜੀ।
ਚਾਹੇ ਮੈਨੂੰ ਆਪਣੇ ਲੈਟਰ ਪੈਡ ਤੇ ਉਹਨਾਂ ਦੀ ਕੰਪਲੇਂਟ ਕਰਨੀ ਪਵੇ ਮੈਨੂੰ, ਉਸ ਵੀ ਕੋਈ
ਲਿਖ ਕੇ ਦਿਓ। ਗੋਗੀਆ ਸਾਹਿਬ ਦੀ ਨੀਤ ਤੇ ਕਿਸੇ ਨੂੰ ਸ਼ੱਕ ਨਹੀਂ ਹੈ, ਇਹ ਸਾਰੀ ਪਤਾ, ਸਾਰੇ ਸ਼ਹਿਰ ਨੂੰ ਪਤਾ ਹੈ, ਪੁਰਾਣੇ ਜਾਣਦੇ ਆ ਸਾਰੇ ਤੁਹਾਨੂੰ। ਜਦੋਂ ਤੁਸੀਂ ਨਹੀਂ ਵੀ ਬਣੇ ਸੀ ਮੇਅਰ, ਉਦੋਂ ਵੀ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੇ। ਪਰ ਤੁਸੀਂ ਕਹਿੰਦੇ ਅਫਸਰਾਂ ਨੂੰ ਬਲੈਕਮੇਲ ਕਰਦੇ ਆ, ਕਿਹੜੇ ਅਫਸਰ ਨੂੰ ਬਲੈਕਮੇਲ ਕਰਦੇ ਆ? ਅਫਸਰ ਬਲੈਕਮੇਲ ਕਿਉਂ ਹੁੰਦੇ ਆ? ਕਿਉਂਕਿ ਅਸੀਂ ਖੁਦ ਇੱਥੇ ਤਿੰਨ ਚਾਰ ਮਹੀਨੇ ਤੋਂ ਕਈ ਚੀਜ਼ਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ ਨੇ, ਉਹ ਤੜਫਦੇ ਆ। ਇੱਕ ਇੰਸਪੈਕਟਰ ਤੋਂ ਲੈ ਕੇ ਤੁਹਾਡੇ ਕਮਿਸ਼ਨਰ ਤੱਕ ਜਵਾਬ ਦੇਣ ਨੂੰ ਤਿਆਰ ਨਹੀਂ। ਕਿਸ ਤਰ੍ਹਾਂ ਕੁੰਦਨ ਗੋਗੀਆ ਜੀ ਉਹਨਾਂ ਨੂੰ ਹੈਂਡਲ ਕਰਨਗੇ?
ਕੋਈ ਗੱਲ ਨਹੀਂ, ਤੁਸੀਂ ਮੇਰੇ ਧਿਆਨ ਚ ਲਿਆ ਰਹੇ ਹੋ।
ਜੀ।
ਜਿਹੜਾ ਸਾਡਾ ਡਿਪਾਰਟਮੈਂਟ ਦਾ ਅਫਸਰ ਵੀ ਇਨਵੋਲਵ ਹੋਏਗਾ, ਉਹ ਤੇ ਵੀ ਇਨਕੁਆਇਰੀ ਕੀਤੀ ਜਾਏਗੀ। ਤੁਸੀਂ ਦਿਮਾਗ 'ਚ ਭੁਲੇਖਾ ਕਰ ਦਿਓ, ਇਨਕੁਆਇਰੀ ਉਹ ਤੇ ਵੀ ਕਰੇਗੀ।
ਹੂੰ ਜੀ।
ਜਿਹੜਾ ਸਿਸਟਮ ਹੈ, ਜਿੱਥੋਂ ਕੰਮ ਸ਼ੁਰੂ ਹੋ ਰਿਹਾ ਹੈ, ਮੈਂ ਉਹ ਉਸ ਸਟੇਜ ਤੇ ਜਾ ਰਿਹਾ, ਮੈਂ ਸਿੱਧਾ ਉੱਪਰਲੀ ਸਟੇਜ ਤੇ ਨਹੀਂ ਜਾ ਰਿਹਾ।
ਹੂੰ
ਗਰਾਊਂਡ ਲੈਵਲ ਤੋਂ, ਜਿੱਥੋਂ ਫਸਟ ਸਟੈਪ ਤੋਂ ਜਿੱਥੋਂ ਕੰਮ ਸ਼ੁਰੂ ਹੋ ਰਿਹਾ, ਉੱਥੋਂ ਇਨਕੁਆਇਰੀ ਕਰਾਂਗਾ। ਜਿਹੜਾ ਵੀ ਅਕਿਊਜ਼ ਹੋਏਗਾ, ਇਨਵੋਲਵ ਹੋਏਗਾ, ਉਹ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਹੂੰ ਜੀ। ਜੀ।
ਅਫਸਰਾਂ ਨੂੰ ਤਨਖਾਹ ਮਿਲਦੀ ਹੈ ਯਾਰ, ਅਫਸਰ ਨੂੰ ਕੀ ਕੀ ਮਤਲਬ ਹੈ?
ਹੂੰ
ਡੇਢ ਡੇਢ ਦੋ ਦੋ ਲੱਖ ਰੁਪਏ ਮਹੀਨਾ ਤਨਖਾਹ ਹੈ।
ਹੂੰ ਜੀ।
ਕਾਰਪੋਰੇਸ਼ਨ ਚਲਾਣੀ ਹੈ, ਕਾਰਪੋਰੇਸ਼ਨ ਦਾ ਰੈਵਨਿਊ ਵਧਾਉਣਾ ਹੈ।
ਹੂੰ
ਤਾਂ ਇਸ ਕਰਕੇ ਨੀਤ ਔਰ ਨੀਅਤ ਦੋਨੋਂ ਸਾਫ਼ ਹੈ।
ਜੀ।
ਜਿੱਥੇ ਵੀ ਪਲੇਟਫਾਰਮ ਤੇ ਕਹੋਗੇ, ਓਪਨ ਬੋਲਣ ਨੂੰ ਤਿਆਰ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੋਈ ਲਿਖ ਕੇ ਲਿਆਇਆ ਨਹੀਂ, ਮੇਰੇ ਕੋਲ ਟਿਪਸ ਤੇ ਹੈ ਸਾਰਾ ਕੁਝ।
ਹੂੰ ਬਿਲਕੁਲ।
ਸ਼ਹਿਰ 'ਚ ਰਹਿਣਾ, ਸ਼ਹਿਰ ਦਾ ਸੋਸ਼ਲ ਵਰਕਰ ਬੰਦਾ ਹੈ, ਉਰੇ ਤੱਕ ਪਹੁੰਚਾਇਆ ਪਾਰਟੀ ਨੇ, ਪਾਰਟੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਹੂੰ ਹੂੰ ਜੀ।
ਔਰ ਮੇਰੇ ਕੌਂਸਲਰ ਸਾਰੇ ਬਹੁਤ ਵਧੀਆ, ਸੱਠ ਕੌਂਸਲਰ, ਸਾਰਾ ਸ਼ਹਿਰ ਸਾਡਾ ਆਪਣਾ ਹੈ।
ਹੂੰ।
ਚਾਹੇ ਦੂਜੀਆਂ ਪਾਰਟੀਆਂ ਚਾਹੇ ਸਾਡੀ ਪਾਰਟੀ, ਸੱਠ ਦੇ ਸੱਠ ਵਾਰਡਾਂ ਦਾ ਕੌਂਸਲਰ ਹੈ, ਸੱਠ ਦੇ ਸੱਠ ਵਾਰਡਾਂ ਦਾ ਮੇਅਰ ਹੈ।
ਬਿਲਕੁਲ। ਹੂੰ
ਸਾਰਿਆਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਸਾਰੇ ਆਪਣੇ।
ਜੀ, ਗੱਲਬਾਤ ਕਰਨ ਲਈ ਸ਼ੁਕਰੀਆ।
Thank you.
Kundan Gogia ਨਾਲ ਗੱਲਬਾਤ ਕਰ ਰਹੇ ਸੀ, ਜੋ ਜੋ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨੇ ਸੁਣਿਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵਾਰੀ ਫੇਰ ਦੋ ਤਿੰਨ ਮਹੀਨੇ ਬਾਅਦ ਇਹਨਾਂ ਦੇ ਰੂਬਰੂ ਹੋਵਾਂਗੇ, ਕਿਸ ਤਰ੍ਹਾਂ ਸ਼ਹਿਰ ਦੀ ਜਿਹੜੀ ਨੁਹਾਰ ਬਦਲੀ ਜਾਂਦੀ ਹੈ ਜਾਂ ਜਿਹੜੇ ਕਰਪਟ ਅਧਿਕਾਰੀ ਨੇ ਉਹਨਾਂ ਤੇ ਕਿਸ ਤਰ੍ਹਾਂ ਨੱਥ ਪਾਉਣਗੇ। ਜਿੱਥੇ ਵੀ ਗੱਲਬਾਤ ਕਰਦੇ ਆ, ਜਿਹੜੇ ਅਧਿਕਾਰੀ ਨੇ ਉਹ ਇਹਨਾਂ ਦੇ ਪੈਰ ਨਹੀਂ ਲੱਗਣ ਦਿੰਦੇ। ਦੇਖਦੇ ਆ ਵੀ ਗੋਗੀਆ ਸਾਹਿਬ ਦੇ ਜਿਹੜੇ ਅੰਡਰ ਦੇ ਵਿੱਚ ਕਿੰਨੀ ਕੁ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਚੱਲਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ।